ਸਾਡੇ ਜੀ ਪਿਛਲੇ ਕੁਝ ਦਿਨਾਂ ਤੋਂ Rashan card ਕੱਟੇ ਗਏ ਜੀ। ਜੇਕਰ ਇਨਕੁਆਇਰੀ ਹੁੰਦੀ, ਜਿਨ੍ਹਾਂ ਕੋਲ ਜ਼ਮੀਨਾਂ ਨੇ ਜੀ, ਜਿਨ੍ਹਾਂ ਕੋਲ ਨੌਕਰੀਆਂ ਨੇ, ਜਿਨ੍ਹਾਂ ਕੋਲ ਗੱਡੀਆਂ ਨੇ, ਜਿਨ੍ਹਾਂ ਦੇ ਘਰ ਏਸੀ ਲੱਗੇ ਹੋਏ ਨੇ, ਉਹਨਾਂ ਦੀ ਕੱਟੀ ਜਾਂਦੀ, ਸਾਡੇ ਗਰੀਬਾਂ ਦੀ ਕਿਉਂ ਕੱਟੀ ਜਾਂਦੀ? ਦੇਖੋ ਜੀ, bhagwant mann ਕਹਿ ਰਿਹਾ ਜੀ ਅਸੀਂ ਤੁਹਾਡੇ ਘਰ ਬੈਠੇ ਕੰਮ ਕਰਾਂਗੇ, ਵੀ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ ਪੈਣੀ। ਪਰ ਦੇਖੋ ਜ- ਅਸੀਂ ਇੱਥੇ ਇੰਨੇ ਗੇੜੇ ਮਾਰ ਰਹੇ ਹਾਂ, ਸਾਡਾ ਤਾਂ ਕੰਮ ਇੱਥੇ ਨਹੀਂ ਹੋ ਰਿਹਾ, ਘਰੇ ਬੈਠੇ ਕੰਮ ਕਿੱਥੇ ਹੋ ਜਾਣਗੇ?
ਸੇਮ ਸਿੰਘ ਜੀ, ਕੀ ਕਾਰਨ ਹੋ ਗਿਆ? ਸ਼ੇਰੇ Punjab Maharaja Ranjit Singh ਦੇ ਰਾਜ ਵਰਗਾ ਰਾਜ ਕਿਹਾ ਜਾ ਰਿਹਾ, ਤੁਸੀਂ ਫੇਰ ਵੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰੀ ਜਾਂਦੇ ਹੋ।
ਜਾਣੀ ਫਿਰ ਮੇਰੀ ਕਣਕ ਕਿਉਂ ਬੰਦ ਹੋਈ? ਮੈਨੂੰ ਕਹਿੰਦੇ ਉਹ ਮਰ ਗਈ ਆ, ਖੜੀਆਂ ਮਾਂ ਉਹਨਾਂ ਦੀ ਪਤੰਦਰ ਨਹੀਂ।
ਅ, Maharaja Ranjit Singh ਰੇ ਕੋਈ ਨਹੀਂ ਮੰਨ ਸਕਦਾ ਜੀ। ਉਹ ਕਰ ਗਏ ਕੁਰਬਾਨੀਆਂ, ਥੋੜੀ ਕਰ ਦੇਣਗੇ ਜੀ।
ਜਿਹੜੇ ਬੰਦੇ ਵਧੀਆ ਲੈਵਲ ਤੇ ਉਹ ਕੰਮ ਕਰ ਰਹੇ ਨੇ, ਉਹਨਾਂ ਨੂੰ ਅੱਜ ਵੀ ਕਣਕ ਮਿਲਦੀ ਆ। ਸਾਡੇ ਪਿੰਡ ਚੱਲਿਓ, ਜਦੋਂ ਕਣਕ ਮਿਲਣੀ ਆ, ਅਸੀਂ ਤੁਹਾਡੇ ਉਹਨਾਂ ਦੇ ਨਾਮ ਦੱਸਾਂਗੇ ਤੇ ਸਭ ਦਾ ਦੱਸਾਂਗੇ ਵੀ ਇਹਨਾਂ ਕੋਲ ਕੀ ਆ ਕੀ ਨਹੀਂ।
ਇਹ ਕਹਿੰਦੇ ਨੇ ਵੀ ਸਰਵਾ ਹੋਇਆ ਏ, ਸਾਡੇ ਪਿੰਡ 'ਚ ਸਰਵਾ ਇੱਕ ਵਾਰੀ ਵੀ ਨਹੀਂ ਹੋਇਆ ਜੀ।
ਮਹਿੰਗਾਈ ਤਾਂ ਪਹਿਲਾਂ ਹੀ ਇੰਨੀ ਆ ਵੀ ਅਸੀਂ ਖਰੀਦ ਵੀ ਨਹੀਂ ਸਕਦੇ। ਹੁਣ ਕਣਕ ਮਿਲਦੀ ਨਹੀਂ ਜੀ, ਟਾਈਮ ਦੀ ਟਾਈਮ ਆਟਾ ਲਿਆ ਕੇ ਪਕਾਉਣਾ ਪੈਂਦਾ ਜੀ ਸਾਨੂੰ। ਫਿਰ ਫਿਰ ਕਿਹੜਾ Maharaja Ranjit Singh ਦਾ ਰਾਜ ਕਹਿੰਦੇ ਨੇ ਜੀ ਇਹ? ਸਾਨੂੰ ਆ ਕੇ bhagwant mann ਮਿਲੇ, ਸਾਨੂੰ ਦੱਸੇ ਵੀ ਕਿੱਥੇ ਰਾਜ ਚੱਲਦਾ।
ਵੋਟਾਂ ਪਾਈਆਂ ਹੋਈਆਂ, ਵੋਟਾਂ ਕਰਕੇ ਬਣੇ ਹੋਏ ਨੇ ਇਹ। ਜਨਤਾ ਦੀ ਵੋਟਾਂ ਨਾਲ ਬਣੇ ਨੇ, ਆਪ ਤਾਂ ਨਹੀਂ ਬਣੇ ਹੋਏ।
ਤਾਂ ਬਾਈ ਜੀ ਸਰਕਾਰ ਨਹੀਂ ਚੱਲਦੀ ਹੁੰਦੀ ਬਈ ਕਿਸੇ ਦੇ ਕਹੇ ਤੋਂ ਕੱਟੀ ਜਾਊਗੀ, ਕੋਈ ਕਾਨੂੰਨ ਦੇ ਦਾਇਰੇ 'ਚ ਕੰਮ ਹੁੰਦੇ ਨੇ।
ਸਾਡੇ ਪਿੰਡ ਜੀ ਚੌਂਤੀ ਪੈਂਤੀ ਕਾਰਡ ਕੱਟੇ ਗਏ ਨੇ ਜੀ।
Rashan card ਕਹਿੰਦੇ ਨੌ ਹੈ ਹੀ ਨਹੀਂ। ਦੇਖ ਲਓ, ਮੇਰੇ ਕੋਲ ਪੁਰਾਣਾ ਜਿਹੜਾ ਪਹਿਲੀਆਂ ਤੇ ਚੀਨੀ ਮਿਲਦੀ ਹੁੰਦੀ ਸੀ, ਦਾਲ ਮਿਲਦੀ ਹੁੰਦੀ, ਚੌਲ ਮਿਲਦੇ ਹੁੰਦੇ ਤੇ ਜਦ ਦਾ Rashan card ਮੇਰੇ ਕੋਲ ਦੇਖ ਲਓ।
ਦੇਖੋ, ਜਿਨ੍ਹਾਂ ਦੇ Rashan card ਬਣੇ ਹੋਏ ਨੇ ਜੀ, ਉਹਨਾਂ ਨੂੰ ਦੇ ਰਹੇ ਹਾਂ ਅਸੀਂ। ਜਿਨ੍ਹਾਂ ਦਾ Rashan card ਆਨਲਾਈਨ ਬੋਲ ਰਿਹਾ ਜੀ, ਉਹਨਾਂ ਨੂੰ ਮਿਲ ਰਿਹਾ ਜੀ Rashan card.
ਇਹ ਐਪਲੀਕੇਸ਼ਨ ਲਗਵਾਤੀ ਇਹਨਾਂ ਕੋਲ, ਇਹ ਜਮਾ ਵੀ ਹੋ ਗਈ, ਆਨਲਾਈਨ ਕਰਤੀ। ਕਹਿੰਦੇ ਵੀ ਤੁਸੀਂ ਸਾਨੂੰ ਪੁੱਛ ਕੇ ਜਾਇਓ ਵੀ ਉਰੇ ਹੋ ਗਿਆ। ਅਸੀਂ ਦੋ ਵਾਰ ਆਲੇ, ਕਹਿੰਦੇ ਸਟਾਫ ਬਦਲ ਗਿਆ, ਕੁਝ ਨਹੀਂ ਹੋਣਾ ਹੈਗਾ।
ਜਦੋਂ ਕਣਕ ਆਉਂਦੀ ਆ ਤਾਂ ਸਭ ਦੀ ਆਉਂਦੀ ਆ। ਇਹ ਪਰਚੀਆਂ ਕੱਟਦੇ ਨੇ ਜੀ, ਕਹਿ ਦਿੰਦੇ ਨੇ ਜੀ ਇਹ ਕਰ ਜੀ ਕੋਟਾ ਖਤਮ ਹੋ ਗਿਆ ਜੀ। ਜਿਹੜੀ ਕਣਕ ਬਚੀ ਪੈ ਰਹਿੰਦੀ ਆ, ਉਹ ਕਣਕ ਇਹ ਜੀ ਆਪ ਆਪ ਵਰਤਦੇ ਨੇ, ਵੇਚ ਦਿੰਦੇ ਨੇ।
ਤੇ ਪਿਛਲੇ ਦਸ ਸਾਲ ਤੋਂ ਫਾਰਮ ਭਰਦਾ ਆ ਰਿਹਾ ਜੀ, ਕੋਈ ਵੀ ਅ, ਕਣਕ ਦਾ ਕਾਰਡ ਨਹੀਂ ਬਣਿਆ ਜੀ, Rashan card ਨਹੀਂ ਬਣਿਆ।
ਬਣੇ ਨਹੀਂ? ਕੀ ਕਹਿੰਦੇ ਨੇ?
ਬਣੇ ਨਹੀਂ, ਕੋਈ ਥੋ ਜਵਾਬ ਨਹੀਂ ਦਿੰਦੇ ਜੀ। ਦੋ ਬਾਬਾ ਗੇੜਾ ਮਾਰ ਕੇ ਮੁੜ ਜਾਂਦੇ, ਕਹਿੰਦੇ ਲੈ ਸਾਈਡ ਬੰਦ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ Manwinder Singh Tiwana. ਅੱਜ ਅਸੀਂ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਵਿੱਚ ਖੜੇ ਹਾਂ। ਭਾਦਸੋਂ ਦੀ ਦਾਣਾ ਮੰਡੀ ਦੇ ਵਿੱਚ ਫੂਡ ਸਪਲਾਈ ਦਾ ਦਫ਼ਤਰ ਹੈ ਜਿਹੜਾ, ਉਹਦੇ ਅੱਗੇ ਕੁਝ ਬੀਬੀਆਂ ਤੇ ਭਰਾ ਇਕੱਠੇ ਹੋਏ ਨੇ। Punjab ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕੀ ਆ ਸਾਰਾ ਮਸਲਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਕਿਹੜੇ ਪਿੰਡ ਤੋਂ ਆਏ ਨੇ? ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਆ ਸਾਰਾ ਮਸਲਾ, ਕਿਹੜੇ ਪਿੰਡ ਤੇ ਪਹੁੰਚੇ ਹੋ, ਇੱਥੇ ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ?
ਅਸੀਂ ਜੀ ਪਿੰਡ ਡਕੌਂਦੇ ਤੋਂ ਆਏ ਆ।
ਸਾਡੇ ਜੀ ਪਿਛਲੇ ਕੁਝ ਦਿਨਾਂ ਤੋਂ Rashan card ਕੱਟੇ ਗਏ ਜੀ। ਇਹ ਕਹਿੰਦੇ ਨੇ ਜੀ ਦਫ਼ਤਰ ਵਾਲੇ ਵੀ ਵੀ Punjab ਸਰਕਾਰ ਨੇ ਕਮੇਟੀ ਬਣਾਈ ਤੀ ਕੋਈ ਵੀ ਪਿੰਡ ਦੇ ਵਿੱਚ, ਉਹਨਾਂ ਨੇ ਜਾਣੀ ਵੀ ਇਨਕੁਆਇਰੀ ਕੀਤੀ ਆ ਤੇ ਜਿਨ੍ਹਾਂ ਦੇ ਕੋਲ ਕੋਈ ਜਾਇਦਾਦ ਵੱਧ ਆ ਉਹਨਾਂ ਦੇ Rashan card ਕੱਟੇ ਗਏ ਨੇ, ਜਦ ਕਿ ਸਾਡੇ ਪਿੰਡ ਕੋਈ ਵੀ ਇਦਾਂ ਦੀ ਇਨਕੁਆਇਰੀ ਨਹੀਂ ਹੋਈ। ਜੇਕਰ ਇਨਕੁਆਇਰੀ ਹੁੰਦੀ, ਜਿਨ੍ਹਾਂ ਕੋਲ ਜ਼ਮੀਨਾਂ ਨੇ ਜੀ, ਜਿਨ੍ਹਾਂ ਕੋਲ ਨੌਕਰੀਆਂ ਨੇ, ਜਿਨ੍ਹਾਂ ਕੋਲ ਗੱਡੀਆਂ ਨੇ, ਜਿਨ੍ਹਾਂ ਦੇ ਘਰ ਏਸੀ ਲੱਗੇ ਹੋਏ ਨੇ, ਉਹਨਾਂ ਦੀ ਕੱਟੀ ਜਾਂਦੀ। ਸਾਡੇ ਗਰੀਬਾਂ ਦੀ ਕਿਉਂ ਕੱਟੀ ਜਾਂਦੀ? ਸਾਡੇ ਘਰ ਜਾ ਕੇ ਨਹੀਂ ਜੀ ਨਹੀਂ, ਸਾਡੇ ਤਾਂ ਜੀ ਆਹ ਮੇਰੇ ਕੋਲ ਟੂ ਵੀਲਰ ਵਹੀਕਲ ਆ, ਉਹ ਵੀ ਮੇਰੇ ਨਾਂ ਨਹੀਂ ਹੈਗਾ ਜੀ।
ਤੁਹਾਡੇ ਕੋਲ ਇਹ ਸਹੂਲਤਾਂ ਹੈਗੀਆਂ ਨੇ?
ਮੈਂ ਇੱਕ ਆਪਣੀ ਆਪ ਦੁਕਾਨਦਾਰੀ ਕਰਕੇ ਹੇਅਰ ਡਰੈਸਰ ਦੀ ਕਿਰਾਏ 'ਤੇ ਜੀ ਉੱਥੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ, ਤੇ ਜਿਹੜੇ ਬੰਦੇ ਵਧੀਆ ਲੈਵਲ 'ਤੇ ਉਹ ਕੰਮ ਕਰ ਰਹੇ ਨੇ ਉਹਨਾਂ ਨੂੰ ਅੱਜ ਵੀ ਕਣਕ ਮਿਲਦੀ ਆ। ਸਾਡੇ ਪਿੰਡ ਚੱਲਿਓ, ਜਦੋਂ ਕਣਕ ਮਿਲਣੀ ਆ, ਅਸੀਂ ਤੁਹਾਡੇ ਉਹਨਾਂ ਦੇ ਨਾਮ ਦੱਸਾਂਗੇ ਤੇ ਸਭ ਦਾ ਦੱਸਾਂਗੇ ਵੀ ਇਹਨਾਂ ਕੋਲ ਕੀ ਆ ਕੀ ਨਹੀਂ।
ਤੁਸੀਂ ਬਾਈ ਜੀ ਨਾਅਰੇਬਾਜ਼ੀ ਕਰ ਰਹੇ ਹੋ, Punjab ਸਰਕਾਰ ਮੁਰਦਾਬਾਦ, bhagwant mann ਮੁਰਦਾਬਾਦ। ਲੋਕ ਤਾਂ ਕਹਿੰਦੇ ਜੀ Maharaja Ranjit Singh ਵਰਗੀ ਸਰਕਾਰ ਆ ਜਿਹੜੀ ਹੁਣ ਆਈ ਆ, ਰਾਜ Maharaja Ranjit Singh ਵਰਗਾ ਰਾਜ ਆ, ਤੁਸੀਂ ਮੁਰਦਾਬਾਦ ਕਹੀ ਜਾਂਦੇ ਹੋ।
ਨਹੀਂ ਜੀ, ਇਹ ਗੱਲਾਂ ਕਰਨ ਦੇ ਵਿੱਚ ਜਾਣੀ ਕਹਿਣ ਤੇ ਕਰਨੀ ਦੇ ਵਿੱਚ ਬਹੁਤ ਫਰਕ ਆ ਜੀ। ਦੇਖੋ ਜਦ
ਫਿਰ ਉਹ ਲੋਕ ਕੌਣ ਨੇ ਬਾਈ ਜਿਹੜੇ ਕਹਿੰਦੇ ਨੇ ਕਿ ਸ਼ੇਰੇ Punjab Maharaja Ranjit Singh ਦੇ ਰਾਜ ਵਰਗਾ ਰਾਜ ਆ? ਉਹ ਵੀਡੀਓਆਂ ਉਹ ਵੀ ਬਹੁਤ ਵਾਇਰਲ ਹੁੰਦੀਆਂ ਨੇ, ਸੀਐਮ ਸਾਹਿਬ ਨੂੰ ਰੋਕ ਕੇ ਕਹਿੰਦੇ ਨੇ ਜੀ ਵਾਇਰਲ ਹੋ ਰਹੀਆਂ ਨੇ ਵੀਡੀਓ ਕਿ ਸੀਐਮ ਦੇ ਰਾਜ, ਆਪਣਾ Maharaja Ranjit Singh ਦੇ ਰਾਜ ਵਰਗਾ ਰਾਜ ਆ।
ਨਹੀਂ ਜੀ, ਰਾਜ ਤਾਂ ਉਹ ਹੁੰਦਾ ਜੀ, Maharaja Ranjit Singh ਦਾ ਰਾਜ ਉਹ ਹੁੰਦਾ ਜਦੋਂ ਸਭ ਪਬਲਿਕ ਸੁਖੀ ਹੋਵੇ।
ਸੁਖੀ ਨਹੀਂ ਹੈਗੇ ਤੁਸੀਂ?
ਨਹੀਂ ਜੀ, ਅਸੀਂ ਕੋਈ ਸੁਖੀ ਨਹੀਂ। ਦੇਖੋ ਜੀ, ਸਾਡੇ ਸਾਡਾ ਹਰ ਵਰਗ ਦੁਖੀ ਆ ਜੀ। ਇੱਥੇ ਜੋ ਵੀ ਖੜੇ ਨੇ, ਇੱਥੇ ਬੈਠੇ ਨੇ, ਅਸੀਂ ਦੁਖੀ ਹੋ ਕੇ ਆਏ ਆ, ਅਸੀਂ ਸੁਖੀ ਹੋ ਕੇ ਤਾਂ ਨਹੀਂ ਆਏ।
ਉਹ ਕਹਿੰਦੇ ਜੀ ਹਰ ਇੱਕ ਦੇ ਪਰਿਵਾਰ 'ਚ ਹਰ ਇੱਕ ਦੀ ਨੌਲੇਜ ਆ ਜਿਹੜੀ ਸਰਕਾਰ ਕੋਲ ਪਹੁੰਚ ਰਹੀ ਹੈ, ਇਦਾਂ ਦੀਆਂ ਟੀਮਾਂ ਬਣਾਈਆਂ ਹੋਈਆਂ ਨੇ। ਕੋਈ ਇਦਾਂ ਦੀ ਗੱਲ ਹੋਊਗੀ ਜਿਹੜੀ ਕਣਕ ਕੱਟੀ ਗਈ ਆ, ਕੋਈ ਤੁਹਾਡੇ ਕੋਲ ਸਹੂਲਤਾਂ ਹੋਣਗੀਆਂ, ਕੋਈ ਫੰਡ ਪਿਆ ਹੋਊਗਾ, ਮਾਇਆ ਪਈ ਹੋਊਗੀ ਤਾਂ ਕੱਟੀ ਗਈ ਆ।
ਹਾਂ ਨਹੀਂ ਜੀ, ਇਦਾਂ ਦੀ ਕੋਈ ਨਹੀਂ। ਦੇਖੋ ਜੀ, ਸਾਡੇ ਪਿੰਡ ਜਾ ਕੇ ਸਰਵਾ ਕਰਤਾ ਜਾਵੇ, ਜੇਕਰ ਸਾਡੇ ਕੋਲ ਕੋਈ ਇਦਾਂ ਦੀ ਕੋਈ ਸਹੂਲਤ ਨਿਕਲਦੀ ਆ ਤਾਂ ਅਸੀਂ ਦੇਣਦਾਰ ਆ, ਪਰ ਜੇ ਨਹੀਂ ਨਿਕਲਦੀ ਤਾਂ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਬਿਨਾਂ ਵੀ ਪਿੰਡਾਂ ਦੇ ਵਿੱਚੋਂ ਹੀ ਉਂਗਲੀਆਂ ਬਾਜ਼ ਉਂਗਲਬਾਜ਼ੀ ਕਰਕੇ ਕਣਕ ਕਟਵਾਈ ਜਾਵੇ।
ਇਦਾਂ ਤਾਂ ਬਾਈ ਜੀ ਸਰਕਾਰ ਨਹੀਂ ਚੱਲਦੀ ਹੁੰਦੀ ਬਈ ਕਿਸੇ ਦੇ ਕਹੇ ਤੋਂ ਕੱਟੀ ਜਾਊਗੀ, ਕੋਈ ਕਾਨੂੰਨ ਦੇ ਦਾਇਰੇ 'ਚ ਕੰਮ ਹੁੰਦੇ ਨੇ।
ਨਹੀਂ, ਇਹ ਕੋਈ ਕਾਨੂੰਨ ਦੇ ਦਾਇਰੇ ਦੇ ਵਿੱਚ ਆਇਆ ਨਹੀਂ ਜੀ। ਜੇਕਰ ਕਾਨੂੰਨ ਦੇ ਦਾਇਰੇ ਦੇ ਵਿੱਚ ਹੁੰਦਾ ਤਾਂ ਫਿਰ ਦੇਖੋ ਸਰਵਾ ਹੁੰਦਾ ਜੀ, ਕਿਸੇ ਲੈਵਲ ਤੇ ਹੁੰਦਾ, ਉਹਦੇ ਵਿੱਚ ਫਿਰ ਜਿਹੜੇ ਬੰਦੇ ਵਧੀਆ ਲੈਵਲ ਤੇ ਜਿਨ੍ਹਾਂ ਕੋਲ ਸਹੂਲਤਾਂ ਨੇ ਉਹਨਾਂ ਦੀਆਂ ਕਿਉਂ ਨਹੀਂ ਕੱਟੀਆਂ ਗਈਆਂ ਜੀ?
ਉਹਨਾਂ ਦੀਆਂ ਕੱਟੀਆਂ ਹੀ ਨਹੀਂ ਗਈਆਂ।
ਨਾ ਜੀ ਨਾ। ਦੇਖੋ ਜੀ, ਤੁਹਾਨੂੰ ਅਸੀਂ ਕਹਿ ਰਹੇ ਹਾਂ ਵੀ ਸਾਡੇ ਪਿੰਡ ਆ ਜਾਇਓ ਜਦੋਂ ਕਣਕ ਮਿਲਣੀ ਆ, ਅਸੀਂ ਤੁਹਾਨੂੰ ਇਕੱਲੇ ਇਕੱਲੇ ਬੰਦੇ ਦਾ ਦੱਸ ਦਾਂਗੇ ਵੀ ਇਹਦੇ ਕੋਲ ਕੀ ਆ, ਇਹਦੇ ਕੋਲ ਕੀ ਨਹੀਂ, ਤੇ ਉਹ ਸਾਡੇ ਬਾਰੇ ਦੱਸਦੇ ਨੇ ਵੀ ਇਹਦੇ ਕੋਲ ਕੀ ਆ।
ਫਿਰ ਇਹ ਅਧਿਕਾਰੀਆਂ ਨੂੰ ਨਹੀਂ ਦੱਸਿਆ ਤੁਸੀਂ ਬਈ ਕੀ ਗੱਲ?
ਇਹਨਾਂ ਕੋਲ ਬਹੁਤ ਚਿਰ ਦੇ ਆਉਣਾ ਜੀ, ਅਸੀਂ ਪਿਛਲੇ ਕਈ ਦਿਨਾਂ ਤੋਂ ਆ ਰਹੇ ਹਾਂ, ਇਹ ਸਾਨੂੰ ਲਾਰੇਬਾਜ਼ੀ ਲਾ ਕੇ ਭੇਜ ਦਿੰਦੇ ਨੇ। ਦੇਖੋ ਜੀ, bhagwant mann ਕਹਿ ਰਿਹਾ ਜੀ ਅਸੀਂ ਤੁਹਾਡੇ ਘਰ ਬੈਠੇ ਕੰਮ ਕਰਾਂਗੇ, ਵੀ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ ਪੈਣੀ, ਪਰ ਦੇਖੋ ਅਸੀਂ ਇੱਥੇ ਇੰਨੇ ਗੇੜੇ ਮਾਰ ਰਹੇ ਹਾਂ, ਸਾਡਾ ਤਾਂ ਕੰਮ ਇੱਥੇ ਨਹੀਂ ਹੋ ਰਿਹਾ, ਘਰੇ ਬੈਠੇ ਕੰਮ ਕਿੱਥੇ ਹੋ ਜਾਣਗੇ?
ਛੇ ਮਹੀਨੇ ਹੋ ਗਏ ਸਾਨੂੰ ਘੁੰਮਦਿਆਂ ਨੂੰ। ਸਾਨੂੰ ਇਹ ਦਫ਼ਤਰ ਵਾਲੇ ਕਹਿ ਰਹੇ ਨੇ ਜੀ, ਕਹਿੰਦੇ ਤੁਹਾਡੇ ਪਿੰਡ ਦੀ ਕਮੇਟੀ ਬਣੀ ਆ। ਸਾਡੇ ਪਿੰਡ ਦੀ ਕਮੇਟੀ ਬਣੀ ਆ ਜੀ, ਸਾਨੂੰ ਉਹ ਨਾਂ ਦੱਸੇ ਜਾਣ ਵੀ ਕਿਹਨੇ ਕਮੇਟੀ ਬਣਾਈ ਆ ਜੀ, ਕਿਹਨੇ ਕਟਾਈ ਆ ਕਣਕ।
ਧਿਆਨ ਚ ਹੈਗੀ ਕੋਈ ਇਦਾਂ ਦੀ ਕਮੇਟੀ?
ਨਹੀਂ, ਸਾਡੇ ਕੋਈ ਧਿਆਨ ਚ ਨਹੀਂ ਜੀ, ਇਹ ਦੱਸਣ ਜੀ, ਦਫ਼ਤਰ ਵਾਲੇ ਕਹਿ ਰਹੇ ਨੇ। ਹਾਂਜੀ, ਦੇਖੋ
ਕੀ ਹੁਣ ਕੀ ਕਹਿ ਰਹੇ ਨੇ, ਬਹਾਲ ਹੋ ਜੂਗੀ ਤੁਹਾਡੀ ਕਣਕ ਜਿੱਦਾਂ?
ਕਹਿੰਦੇ ਕੋਈ ਬਹਾਲ ਨਹੀਂ ਹੁੰਦੀ ਵੀ ਸਾਡੇ ਕੋਲ ਸਰਕਾਰ ਦਾ ਕੋਈ ਆਰਡਰ ਨਹੀਂ ਕੱਟਣ ਕੱਟਣ ਦਾ, ਤੀ ਅਸੀਂ ਵੀ ਸਾਈਡਾਂ ਬੰਦ ਨੇ ਹੁਣ, ਵੀ ਨਾ ਹੀ ਨਵੇਂ ਕਾਰਡ ਬਣਨੇ ਨੇ। ਵੀ ਇਹ ਤਾਂ ਇਹ ਲਾਰੇ ਲਾ ਰਹੇ ਨੇ ਜੀ, ਕਹਿੰਦੇ ਹੁਣ ਸਾਰਿਆਂ ਦੀ ਕੱਟੀ ਜਾਊਗੀ ਤੇ ਉਸ ਤੋਂ ਬਾਅਦ ਸਾਰਿਆਂ ਦੀ ਨਵੀਂ ਬਣੂਗੀ, ਬਣੇ ਬਣਨਗੇ ਕਾਰਡ।
ਤੇ ਬਾਈ ਜੀ, ਕੱਟੀ ਨੂੰ ਕਿੰਨਾ ਕੁ ਟਾਈਮ ਹੋ ਗਿਆ ਕਣਕ?
ਕੱਟੀ ਨੂੰ ਹੋ ਗਏ ਜੀ ਤਿੰਨ ਚਾਰ ਮਹੀਨੇ ਹੋ ਗਏ ਜੀ।
ਤਿੰਨ ਚਾਰ ਮਹੀਨੇ ਕਣਕ ਕੱਟੀ ਨੂੰ ਹੋ ਗਏ। ਤੇ ਜਦੋਂ ਆਪਾਂ ਘਰੇ ਕਣਕ ਵੀ ਸਟੋਰ ਕਰਨੀ ਆ, ਹਾੜੀ ਦਾ ਟਾਈਮ ਹੁੰਦਾ, ਸੀਜ਼ਨ ਹੁੰਦਾ, ਉਦੋਂ ਕਣਕ ਮਿਲ ਜਾਂਦੀ ਹੈ, ਜ਼ਿਮੀਂਦਾਰਾਂ ਤੋਂ ਮਿਲ ਜਾਂਦੀ ਹੈ ਜਾਂ ਮੰਡੀ ਚੋਂ ਮਿਲ ਜਾਂਦੀ ਆ, ਸਟੋਰ ਕਰ ਲੈਂਦੇ ਨੇ। ਫੇਰ ਤਾਂ ਤੁਸੀਂ ਸਟੋਰ ਵੀ ਨਹੀਂ ਕੀਤੀ ਹੋਣੀ, ਭੁੱਖੇ ਮਰਨੇ ਵਾਲੀ।
ਨਾ ਜੀ, ਕੋਈ ਸਟੋਰ ਨਹੀਂ ਕੀਤੀ ਜੀ, ਅਸੀਂ ਦੁਕਾਨ ਤੋਂ ਆਟਾ ਲੈ ਕੇ ਜੀ ਗੁਜ਼ਾਰਾ ਕਰ ਰਹੇ ਹਾਂ ਇਸ ਟਾਈਮ।
ਫਿਰ ਬਹੁਤ ਮਹਿੰਗਾ ਪੈਂਦਾ ਹੋਊ?
ਬਹੁਤ ਮਹਿੰਗਾ ਪੈਂਦਾ ਜੀ।
ਇਹ ਲੱਗਦਾ ਕਿ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕ ਤਾਂ ਕਹਿੰਦੇ ਦੁਖੀ ਆ।
ਨਹੀਂ ਜੀ, ਆਮ ਲੋਕਾਂ ਦੀ ਸਰਕਾਰ ਹੁੰਦੀ ਤਾਂ ਸਾਨੂੰ ਇੱਥੇ ਆਉਣ ਦੀ ਲੋੜ ਨਹੀਂ ਸੀ ਪੈਣੀ। bhagwant mann ਜੀ, ਚਲੋ ਉਹਨਾਂ ਨੂੰ ਅਸੀਂ ਇਹ ਨਹੀਂ ਕਹਿ ਸਕਦੇ ਵੀ ਉਹ ਕੰਮ ਕਰ ਨਹੀਂ ਰਹੇ, ਪਰ ਕੰਮ ਕਰ ਰਹੇ, ਪਰ ਇਹ ਹੇਠਲੇ ਲੈਵਲ ਤੇ ਆ ਕੇ ਨਹੀਂ ਕੰਮ ਹੋ ਰਿਹਾ ਜੀ, ਉੱਪਰ ਹੀ ਕੰਮ ਹੋ ਰਿਹਾ, ਉੱਪਰ ਹੀ ਹਵਾ ਦੇ ਵਿੱਚ ਇਹ ਤੀਰ ਮਾਰ ਰਹੇ ਨੇ, ਇਹਦੇ ਨਾਲ ਕੋਈ ਉਹ ਨਹੀਂ ਹੋਣਾ ਜੀ।
ਕਾਰਡ ਕੱਟੇ ਗਏ ਨੇ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਜੀ ਚੌਂਤੀ ਪੈਂਤੀ ਕਾਰਡ ਕੱਟੇ ਗਏ ਨੇ ਜੀ।
ਉਹਨਾਂ 'ਚ ਕੋਈ ਵੀ ਅਜਿਹਾ ਬੰਦਾ ਨਹੀਂ ਜਿਹੜਾ ਰਸੂਖਦਾਰ ਹੋਵੇ ਜਾਂ ਜਿਹਦੇ ਕੋਲ ਆਮਦਨ ਹੋਵੇ, ਕੋਈ ਜਾਂਚ ਕਰਕੇ ਤਾਂ ਕੱਟੇ?
ਨਹੀਂ ਨਹੀਂ ਜੀ, ਕੋਈ ਵੀ ਨਹੀਂ।
ਗਰੀਬਾਂ ਦੇ ਕੱਟੇ?
ਹਾਂ ਜੀ, ਗਰੀਬਾਂ ਦੇ ਕਾਰਡ ਕੱਟੇ ਗਏ ਨੇ ਜੀ। ਇਹਦੇ ਵਿੱਚ ਜੇਕਰ ਇਹੀ ਜੀ ਗੱਲ ਹੁੰਦੀ ਤਾਂ ਫਿਰ ਉਹਨਾਂ ਦੇ ਵੀ ਕੱਟੇ ਜਾਂਦੇ ਜਿਨ੍ਹਾਂ ਕੋਲ ਜ਼ਮੀਨਾਂ ਨੇ, ਜਾਇਦਾਦਾਂ ਨੇ।
ਜ਼ਮੀਨਾਂ ਵਾਲਿਆਂ ਨੂੰ ਵੀ ਕਣਕਾਂ ਮਿਲਦੀਆਂ?
ਹਾਂ ਜੀ, ਮਿਲ ਰਹੀ ਹੈ ਜੀ। ਸਾਡੇ ਪਿੰਡ ਆਇਓ ਜੀ, ਅਸੀਂ ਤੁਹਾਨੂੰ ਕਣਕ ਮਿਲੂ ਜਿੱਦਣ ਉਦਣ ਸਾਰਾ ਦਿਖਾਵਾਂਗੇ।
ਹੋਰ ਵੀ ਵੀਰ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਤਰਸੇਮ ਸਿੰਘ ਜੀ, ਕੀ ਕਾਰਨ ਹੋ ਗਿਆ ਸ਼ੇਰੇ Punjab Maharaja Ranjit Singh ਦੇ ਰਾਜ ਵਰਗਾ ਰਾਜ ਕਿਹਾ ਜਾ ਰਿਹਾ, ਤੁਸੀਂ ਫੇਰ ਵੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰੀ ਜਾਂਦੇ ਹੋ?
ਸਰ, ਗੱਲ ਇਦਾਂ ਹੈ ਨਾ ਜੀ, ਜੇ ਸਾਡਾ ਜੇ ਕੰਮ ਬਣਦਾ ਹੁੰਦਾ ਸਾਨੂੰ ਤਾਂ ਇੱਥੇ ਆਉਣ ਦੀ ਲੋੜ ਹੀ ਨਹੀਂ ਸੀਗੀ ਜੀ। ਪਹਿਲੀਆਂ ਸਰਕਾਰਾਂ ਆਈਆਂ ਨੇ, ਆਈਆਂ ਜਾਂਦੀਆਂ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਉਹਨਾਂ ਨੇ ਇੱਕ ਵੀ ਕਾਰਡ ਨਹੀਂ ਕੱਟਿਆ ਹੈਗਾ ਜੀ, ਸਗੋਂ ਬਣਾਏ ਹੀ ਨਹੀਂ ਜੀ। ਇਹਨਾਂ ਨੇ ਬਣਾਇਆ ਇੱਕ ਨਹੀਂ, ਕੱਟ ਤੇ ਇਹਨਾਂ ਨੇ ਸਾਰੇ ਤੀਹ ਪੈਂਤੀ ਕਾਰਡ ਕੱਟਤੇ ਨੇ ਸਾਡੇ, ਸਾਰੇ ਗਰੀਬਾਂ ਦੇ ਕਾਰਡ ਕੱਟੇ ਨੇ ਵੀਰ ਜੀ।
ਇਹ ਕਹਿੰਦੇ ਜੀ ਜਿਨ੍ਹਾਂ ਕੋਲ ਕੋਈ ਆਮਦਨ ਆ, ਕੋਈ ਆਮਦਨ ਦਾ ਸਾਧਨ ਆ, ਉਹਨਾਂ ਦੇ ਕਾਰਡ ਕੱਟੇ ਜਾ ਰਹੇ ਨੇ, ਇਦਾਂ ਦੀਆਂ ਕਮੇਟੀਆਂ ਬਣ ਰਹੀਆਂ ਨੇ। ਤੁਹਾਡੇ ਕੋਲ ਕੋਈ ਇਦਾਂ ਦਾ ਹੋਊਗਾ ਸਿਸਟਮ, ਦੇਖਿਆ ਹੋਊ ਇਹਨਾਂ ਨੇ?
ਸਾਡੇ ਪਿੰਡ 'ਚ ਇਹ ਦਫ਼ਤਰ ਵਾਲੇ ਕਹਿੰਦੇ ਨੇ ਕਮੇਟੀ ਬਣੀ ਆ, ਦਸ ਮੈਂਬਰੀ ਕਮੇਟੀ ਬਣੀ ਆ, ਸਾਨੂੰ ਇਹ ਨਾਂ ਲਿਖ ਕੇ ਦੇ ਦੇਣ ਜੀ ਉਹ ਮੈਂਬਰਾਂ ਦਾ ਜਿਹਨੇ ਜਿਹੜੇ ਬਣਾਏ ਨੇ ਨਾ, ਵੀ ਉਹਨਾਂ ਨੇ ਕਟਵਾਈ ਆ, ਠੀਕ ਨਹੀਂ ਗੱਲ? ਇਹ ਕਹਿੰਦੇ ਨੇ ਵੀ ਸਰਵਾ ਹੋਇਆ ਏ, ਸਾਡੇ ਪਿੰਡ 'ਚ ਸਰਵਾ ਇੱਕ ਵਾਰੀ ਵੀ ਨਹੀਂ ਹੋਇਆ ਜੀ। ਠੀਕ ਨਹੀਂ ਗੱਲ ਜੀ? ਜੇ ਸਰਵਾ ਹੁੰਦਾ, ਸਰਵੇ ਨਾਲ ਦੇਖ ਕੇ ਦੇਖ ਕੇ ਕੱਟਣ, ਫਿਰ ਅਸੀਂ ਮੰਨਦੇ ਹਾਂ ਜੀ।
ਨਹੀਂ, ਇਹ ਸਰਵਾ ਫਿਰ ਦਫ਼ਤਰ ਚੋਂ ਹੀ ਕਹਿ ਦਿੰਦੇ ਨੇ ਕਿ ਤੁਹਾਡੇ ਪਿੰਡ ਸਰਵਾ ਹੋ ਗਿਆ?
ਹਾਂਜੀ ਹਾਂਜੀ ਹਾਂ ਜੀ, ਦਫ਼ਤਰ ਜੀ ਕਹਿ ਦਿੰਦੇ ਨੇ ਜੀ।
ਹਾਂ, ਘਰੇ ਕੋਈ ਨਹੀਂ ਗਿਆ ਜੀ, ਘਰ 'ਚ ਇਨਕੁਆਰੀ ਕੋਈ ਨਹੀਂ ਹੋਈਗੀ ਜੀ। ਹਾਂ, ਇਹਨਾਂ ਨੇ ਇੱਥੇ ਬੈਠੇ ਬੈਠੇ ਹੀ ਕੱਟਦੇ ਸਾਡੇ ਕਾਰਡ ਜੀ, ਸਾਰੇ ਆਪਣੇ ਗਰੀਬ ਨੇ ਵਿਚਾਰੇ। ਇੱਕ ਸਾਡੇ ਇੱਥੇ ਮਾਤਾ ਹੈ ਜੀ।
ਬੇਬੇ ਜੀ ਨੇ। ਹਾਂ ਮਾਤਾ ਜੀ, ਕੀ ਨਾਮ ਹੈ ਜੀ?
ਜੰਗੀਰ ਕੌਰ ਆ ਜੀ।
ਕਿੰਨੀ ਉਮਰ ਆ ਬੇਬੇ?
ਮੇਰੀ ਉਮਰ ਤਾਂ ਬਹੁਤ ਹੋ ਗਈ ਉਹ ਪੁੱਤ।
ਅੱਛਾ, ਕੀ ਤੂੰ ਵੀ ਬੇਬੇ ਇੱਥੇ ਆਈ ਆ, ਤੇਰੀ ਵੀ ਕਣਕ ਕੱਟੀ ਗਈ?
ਮੇਰੀ ਕਣਕ ਕੱਟਤੀ। ਦੇਖੋ, ਦੋ ਕਿੱਲ ਫ੍ਰੀ ਮਿਲੀ ਹੈ ਸਾਡੇ, ਜਿਹੜੀ ਫ੍ਰੀ ਮਿਲਦੀ ਆ ਬਿਨਾਂ ਪੈਸਿਆਂ ਤੇ, ਉਹ ਮਿਲ ਗਈ, ਮੈਨੂੰ ਦਾਣਾ ਨਹੀਂ ਦਿੱਤਾ। ਹਾਂ, ਘਰ ਵਾਲਾ ਵੀ ਨਹੀਂ ਮੇਰੇ ਹੈਗਾ।
ਅੱਛਾ, ਕੱਲੇ ਹੋ ਬੇਟਾ?
ਬੇਟਾ ਮੇਰੇ ਦੋ ਨੇ, ਉੱਡ ਉੱਡੀ ਨੇ।
ਅੱਛਾ, ਤੁਸੀਂ ਅੱਡ ਰਹਿੰਦੇ ਹੋ?
ਹਾਂ, ਮੇਰਾ ਪੋਤਾ ਆਉਂਦਾ ਹੈ। ਨਾ ਨਾ, ਹੈ ਤਾਂ ਮੇਰੇ ਨਾਲ ਇਹ ਜਾਣੀ ਫਿਰ ਮੇਰੀ ਕਣਕ ਕਿਉਂ ਬੰਦ ਹੋਈ? ਮੈਨੂੰ ਕਹਿੰਦੇ ਉਹ ਮਰ ਗਈ ਆ, ਖੜੀਆਂ ਮੈਂ ਉਹਨਾਂ ਦੀ ਪਤੰਦਰ ਨਹੀਂ।
ਨਹੀਂ, ਕੀ ਕਹਿੰਦੇ ਜੀ, ਕਾਗਜ਼ਾਂ 'ਚ ਮਰ ਗਈ?
ਹਾਂ, ਰਾਸ਼ਨ ਕੱਟਣ ਕਹਿੰਦੇ ਨੌ ਹੈ ਹੀ ਨਹੀਂ। ਦੇਖ ਲਓ, ਮੇਰੇ ਕੋਲ ਪੁਰਾਣਾ ਜਿਹੜਾ ਪਹਿਲੀਆਂ ਤੇ ਚੀਨੀ ਮਿਲਦੀ ਹੁੰਦੀ ਸੀ, ਦਾਲ ਮਿਲਦੀ ਹੁੰਦੀ ਸੀ, ਚੌਲ ਮਿਲਦੇ ਹੁੰਦੇ ਤੇ ਜਦ ਦਾ Rashan card ਮੇਰੇ ਕੋਲ ਆ, ਦੇਖ ਲਓ।
ਨਹੀਂ ਬੇਬੇ, ਇਹ ਕੋਈ ਡੈਥ ਸਰਟੀਫਿਕੇਟ ਇਹਨਾਂ ਕੋਲ ਪਹੁੰਚਿਆ ਹੋਊਗਾ ਤੁਹਾਡਾ ਫਿਰ?
ਮੈਨੂੰ ਕੀ ਪਤਾ ਜੀ ਕਿਹਨੇ ਪਹੁੰਚ- ਪਹੁੰਚਿਆ, ਸਾਨੂੰ ਕੋਈ ਪਤਾ ਨਹੀਂ।
ਕੀ ਕਹਿੰਦੇ ਤੁਹਾਡੀ ਡੈਥ ਹੋ
ਹਾਂ ਹਾਂ, ਲੱਥ ਹੋ ਗਈ ਕਹਿੰਦੇ, ਦੇਖ ਲਓ ਹੁਣ ਤੁਹਾਡੇ ਸਾਹਮਣੇ।
ਦੁਬਾਰੇ ਕਿੱਦਾਂ ਆ ਗਏ ਤੁਸੀਂ?
ਹੈਂ ਜੀ। ਦੇਖੋ ਭਾਈ ਕਿਵੇਂ ਆ ਗਏ, ਦੇਖੋ ਮਹਾਰਾਜ ਨੇ ਬਚਾਤੇ ਹੈਂ। ਐ ਹੋਈ ਆ ਪੁੱਤ ਮੇਰੇ ਨਾਲ ਹੈਂ ਫੇਰ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਮਲਜੀਤ ਹੈ ਜੀ, ਅਸੀਂ ਪਿੰਡ ਡਕੌਂਡੇ ਤੋਂ ਆਏ ਆ ਜੀ।
ਕੀ ਕਾਰਨ ਆ ਭੈਣ ਜੀ, ਕਿਹਾ ਜਾ ਰਿਹਾ ਹੈ ਕਿ ਰਾਜ ਬੜਾ ਚੰਗਾ ਏ, ਹਰ ਇੱਕ ਦੀਆਂ ਮੁਸ਼ਕਲਾਂ ਹੱਲ ਹੁੰਦੀਆਂ ਨੇ, ਸਿਹਰੇ Punjab Maharaja Ranjit Singh ਦੇ ਦਾਅਵੇ ਕੀਤੇ ਜਾ ਰਹੇ ਨੇ ਰਾਜ ਵਰਗੇ ਰਾਜ ਦੇ, ਤੁਸੀਂ ਇੱਥੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਹੋ, ਕਿਉਂ ਇਦਾਂ ਦੀ ਲੋੜ ਪੈ ਗਈ?
ਉਹ ਆਇਆ ਜੀ, ਅਹ Maharaja Ranjit Singh ਰੇ ਕੋਈ ਨਹੀਂ ਬਣ ਸਕਦਾ ਜੀ, ਉਹ ਕਰ ਗਏ ਕੁਰਬਾਨੀਆਂ, ਥੋੜੀ ਕਰ ਦੇਣਗੇ ਜੀ। ਦੇਖੋ ਜੀ, ਤਾਂ ਹੀ ਤਾਂ ਰੁਲਦੇ ਫਿਰਦੇ ਅਸੀਂ, ਦੇਖੋ ਮੰਡੀਆਂ 'ਚ ਬੈਠੇ ਆ। ਇਹ ਥੋੜੀ ਰਾਜ ਹੁੰਦਾ ਹੈ। ਇਹ ਕੋਈ ਰਾਜ ਨਹੀਂ ਹੈਗਾ ਜੀ।
ਕੀ ਕਾਰਨ ਕੀ ਹੈ, ਗਲਤੀ ਕਿਹਦੀ ਮੰਨਦੇ ਹੋ, ਕਿਉਂ ਇਦਾਂ ਕਰਨਾ ਪਿਆ? ਕਿਉਂਕਿ ਸਰਕਾਰ ਨੇ ਤਾਂ ਇੱਕ ਆਰਡਰ ਕੀਤਾ ਏ, ਜਾਂਚ ਕਮੇਟੀ ਜਿਹੜੀ ਬਣੀ ਆ ਉਹਦੀ ਗਲਤੀ ਆ ਜਾਂ ਅਧਿਕਾਰੀਆਂ ਦੀ ਗਲਤੀ ਆ, ਕਾਰਨ ਕੀ ਮੰਨਦੇ ਹੋ?
ਅਧਿਕਾਰੀਆਂ ਦੀ ਗਲਤੀ ਮੰਨਦੇ ਹਾਂ ਜੀ ਅਸੀਂ। ਰਾਜ ਕਮੇਟੀ ਸਾਡੇ ਕੋਈ ਨਹੀਂ ਬਣੀ ਜੀ, ਨਾ ਸਾਡੇ ਕੋਈ ਪਹੁੰਚਿਆ। ਅਸੀਂ ਤਾਂ ਜੀ ਇਹਨਾਂ ਦੀ ਗਲਤੀ ਮੰਨਦੇ ਹਾਂ। ਸਾਨੂੰ ਕਹਿੰਦੇ ਵੀ ਦੋ ਮਹੀਨੇ ਬਾਅਦ ਤੁਹਾਨੂੰ ਪਤਾ ਲੱਗ ਜੂਗਾ ਜੀ। ਹੁਣ ਦੋ ਵਾਰੀ ਕਣਕ ਮਿਲ ਗਈ, ਸਾਨੂੰ ਮਿਲੀ ਨਹੀਂ ਜੀ, ਅਸੀਂ ਤਾਂ ਕਰਕੇ ਉਰੇ ਪਹੁੰਚੇ ਹਾਂ ਜੀ।
ਕਣਕ ਦਾ ਜਦੋਂ ਸੀਜ਼ਨ ਹੁੰਦਾ ਜੀ, ਹਾਲੇ ਕਣਕ ਤਿੰਨ ਚਾਰ ਮਹੀਨਿਆਂ ਤੱਕ ਅੱਗੇ ਪੱਕਣੀਆਂ, ਵੱਢੀ ਜਾਣੀਆਂ, ਉਦੋਂ ਤਾਂ ਜਿਹਨੂੰ ਮਿਲਦੀ ਨਹੀਂ ਉਹ ਤਾਂ ਸਟੋਰ ਕਰਦਾ, ਪੂਰੇ ਸਾਲ ਦਾ ਜਿਹੜਾ ਰਾਸ਼ਨ ਆ, ਕਣਕ ਆ, ਸਟੋਰ ਕਰਕੇ ਰੱਖ ਲੈਂਦਾ ਏ। ਫਿਰ ਤੁਹਾਡੇ ਕਾਰਡ ਚੱਲ ਰਹੇ ਸੀਗੇ, ਫਿਰ ਤਾਂ ਤੁਸੀਂ ਸਟੋਰ ਵੀ ਨਹੀਂ ਕੀਤੀ ਹੋਣੀ?
ਨਾ ਜੀ, ਅਸੀਂ ਬਿਲਕੁਲ ਵੀ ਨਹੀਂ ਸਟੋਰ ਕੀਤੀ। ਅਸੀਂ ਤਾਂ ਜੀ ਰੋਜ਼ ਦੀ ਰੋਜ਼ ਆਟਾ ਲਿਆਈਦਾ, ਖਾਈਦਾ ਜੀ।
ਫਿਰ ਤਾਂ ਬਹੁਤ ਮਹਿੰਗਾ ਪੈਂਦਾ ਹੋਊ।
ਬਹੁਤ ਮਹਿੰਗਾ ਜੀ, ਮਹਿੰਗਾਈ ਤਾਂ ਪਹਿਲਾਂ ਹੀ ਇੰਨੀ ਆ ਵੀ ਅਸੀਂ ਖਰੀਦ ਵੀ ਨਹੀਂ ਸਕਦੇ। ਹੁਣ ਕਣਕ ਮਿਲਦੀ ਨਹੀਂ ਜੀ, ਟਾਈਮ ਦੀ ਟਾਈਮ ਆਟਾ ਲਿਆ ਕੇ ਪਕਾਉਣਾ ਪੈਂਦਾ ਜੀ ਸਾਨੂੰ। ਫਿਰ ਫਿਰ ਕਿਹੜਾ Maharaja Ranjit Singh ਦਾ ਰਾਜ ਕਹਿੰਦੇ ਨੇ ਜੀ ਇਹ? ਸਾਨੂੰ ਆ ਕੇ bhagwant mann ਮਿਲੇ, ਸਾਨੂੰ ਦੱਸੇ ਵੀ ਕਿੱਥੇ ਰਾਜ ਚੱਲਦਾ। ਅਸੀਂ ਵੀ ਪੁੱਛਣਾ ਚਾਹੁੰਦੇ ਹਾਂ ਉਹਨਾਂ ਨੂੰ। ਬੈਠ ਕੇ ਨਹੀਂ ਗੱਲਾਂ ਹੁੰਦੀਆਂ ਹੁੰਦੀਆਂ ਜੀ। ਇਹ ਥੋੜੀ ਹੁੰਦਾ ਵੀ ਐਂ ਬੈਠ ਕੇ ਉੱਥੇ ਕੁਰਸੀਆਂ ਤੇ ਬੈਠ ਕੇ ਆਪਾਂ ਬੋਲੋ Maharaja Ranjit Singh ਬਣਦੇ ਹਾਂ ਅਸੀਂ, ਬਣ ਕੇ ਦਿਖਾਉਣ। ਉਹ ਕਰ ਗਏ ਕੁਰਬਾਨੀਆਂ, ਇਹ ਨਹੀਂ ਕਰ ਸਕਦੇ ਹੁੰਦੇ।
ਬੋਲਣ ਔਰ ਕਰਨ 'ਚ ਬਹੁਤ ਅੰਤਰ ਹੁੰਦਾ ਜੀ।
ਜੀ, ਜੇ ਮਸਲਾ ਨਹੀਂ ਹੱਲ ਹੁੰਦਾ, ਅੱਗੇ ਤੁਹਾਡਾ ਕਿੱਦਾਂ ਦਾ ਪ੍ਰੋਗਰਾਮ ਰਹੂਗਾ? ਕੀ ਤੁਸੀਂ ਸੋਚ ਰਹੇ ਹੋ ਜੇ ਤੁਹਾਡੀ
ਇਸ ਗੱਲ ਵਿੱਟਾਂਗੇ ਜੀ, ਅਸੀਂ ਭੁੱਖ ਹੜਤਾਲ ਤੇ ਬਹਿ ਜਾਂਗੇ ਫਿਰ, ਜਦ ਤੱਕ ਸਾਨੂੰ ਰੋਡ ਜਾਮ ਕਰਾਂਗੇ।
ਭੁੱਖੇ ਤਾਂ ਤੁਸੀਂ ਉਦਾਂ ਵੀ ਮਰ ਰਹੇ ਹੋ ਫਿਰ।
ਹਾਂ, ਉਵੇਂ ਮਰੇ ਰਹੇ ਜੀ, ਹੋਰ ਮਰ ਜਾਂਗੇ ਤਾਂ ਕਿ ਆਪਣੇ ਬੱਚਿਆਂ ਵਾਸਤੇ ਅਸੀਂ ਸਭ ਕੁਝ ਕਰਾਂਗੇ ਜੋ ਵੀ ਸਾਤੋਂ ਬਣੂਗਾ। ਫਿਰ ਸਾਨੂੰ ਦੱਸਣ ਵੀ ਕਿਹੜਾ ਰਾਜ ਚਲਾਉਂਦੇ ਨੇ ਉਹ।
ਇਹ ਇਕੱਲੇ ਤੁਹਾਡੇ ਪਿੰਡ 'ਚ ਦਿੱਕਤ ਆਈ ਆ, ਹੋਰ ਵੀ ਪਿੰਡਾਂ 'ਚ ਤੁਹਾਨੂੰ ਮਿਲਦੇ ਹੋਣੇ ਲੋਕ ਇਦਾਂ?
ਬਹੁਤ ਵੀ ਪਿੰਡਾਂ 'ਚ ਆ, ਫਿਰ ਸਾਰਿਆਂ ਨੂੰ ਅਸੀਂ ਰਲ ਮਿਲ ਕੇ ਇਕੱਠੇ ਹੋ ਕੇ ਜਾਮ ਲਾ ਦਾਂਗੇ ਜੀ, ਰੋਡ ਜਾਮ ਕਰ ਦਾਂਗੇ।
ਸੋ ਇਹ ਲੋਕ ਨੇ ਜਿਹੜੇ ਪਿੰਡ ਡਕੌਂਦੇ ਤੋਂ ਪਹੁੰਚੇ ਨੇ, ਕਹਿੰਦੇ ਨੇ ਜੀ ਅਸੀਂ ਰੋਡ ਜਾਮ ਕਰਾਂਗੇ। ਸਾਹਪੁਰ ਸਾਹਪੁਰ ਡਕੌਂਦਾ ਇਕੱਠਾ ਹੀ ਹੈ ਜੀ, ਦੋਵੇਂ ਪਿੰਡ ਨਜ਼ਦੀਕ ਨੇ, ਸਾਹਪੁਰ ਤੋਂ ਪਹੁੰਚੇ ਨੇ। ਸੋ ਅਧਿਕਾਰੀਆਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂ ਕਣਕ ਕੱਟੀ ਗਈ ਆ। ਸਰਕਾਰ ਵੱਲੋਂ ਹਦਾਇਤਾਂ ਨੇ ਕਿ ਜੋ ਰਸੂਖਦਾਰ ਨੇ, ਜਿਨ੍ਹਾਂ ਕੋਲ ਆਮਦਨ ਦੇ ਸਾਧਨ ਨੇ, ਉਹਨਾਂ ਦੀਆਂ ਜਿਹੜਾ ਸਿਸਟਮ ਆ ਉਹ ਬੰਦ ਕੀਤਾ ਜਾਵੇ, ਕਣਕਾਂ ਕੱਟੀਆਂ ਜਾਣ ਜਿਹੜੀਆਂ ਸਰਕਾਰਾਂ ਵੱਲੋਂ।
ਇਹਦੇ ਵਿੱਚ ਵੀ ਨਾਮ ਕੱਟਣ ਸੰਬੰਧੀ, ਠੀਕ ਹੈ ਨਾ, Rashan card ਨੰਬਰ ਅੱਗੇ ਨਾਮ ਕੱਟਣ ਸੰਬੰਧੀ ਵੀ ਮੇਰੀ ਲੜਕੀ ਦੀ ਸ਼ਾਦੀ ਹੋਈ, ਸਾਡੇ Rashan card ਐਨੇ ਮੈਂਬਰ ਦਾ ਬਣਿਆ ਹੋਇਆ, ਇਹਦਾ ਨਾਮ ਕੱਟਿਆ ਜਾਵੇ ਜਿਹੜਾ ਆਨਲਾਈਨ ਅੱਗੇ ਅਸੀਂ ਜਿਹੜੀ ਜਿੱਥੇ ਦੀ ਸ਼ਾਦੀ ਉੱਥੇ ਬਣਵਾਇਆ ਜਾਵੇ। ਆਧਾਰ ਕਾਰਡ ਦੀ ਇਹਨਾਂ ਦੇ ਇਹਨਾਂ ਦੇ ਆਧਾਰ ਕਾਰਡ ਨਾਲ Rashan card ਦੀ ਇੱਕ ਐਪਲੀਕੇਸ਼ਨ ਤੇ ਲਿਖੀ ਜਾਵੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਬੈਠੇ ਜੀ। ਕੀ ਨਾਮ ਹੈ ਜੀ ਆਪਣਾ?
ਸ਼ੇਖਰ ਚੰਦ ਜੀ।
ਇਹ ਸਾਹਪੁਰ ਤੋਂ ਪਹੁੰਚੇ ਨੇ ਜੀ ਸ਼ਾਇਦ ਲੋਕ ਜਿਹੜੇ ਬੈਠੇ ਨੇ, ਕੀ ਕਾਰਨ ਕੀ ਹੈ ਜੀ? ਕਹਿੰਦੇ ਸਾਡੇ ਕੋਲ ਕੋਈ ਕਮਾਈ ਦਾ ਸਾਧਨ ਨਹੀਂ, ਕੋਈ ਇਦਾਂ ਦਾ ਰਸੂਖਦਾਰ ਨਹੀਂ, ਅਸੀਂ ਸਾਡੀਆਂ ਕਣਕਾਂ ਫਿਰ ਵੀ ਕੱਟੀਆਂ ਗਈਆਂ ਨੇ, ਕਾਰਨ ਕੀ ਹੈ ਜੀ? ਲੋਕ ਬੈਠੇ ਨੇ ਇਕੱਠੇ ਹੋਏ।
ਦੇਖੋ, ਜਿਨ੍ਹਾਂ ਦੇ Rashan card ਬਣੇ ਹੋਏ ਨੇ ਜੀ, ਉਹਨਾਂ ਨੂੰ ਦੇ ਰਹੇ ਹਾਂ ਅਸੀਂ। ਜਿਨ੍ਹਾਂ ਦਾ Rashan card ਆਨਲਾਈਨ ਬੋਲ ਰਿਹਾ ਜੀ, ਉਹਨਾਂ ਨੂੰ ਮਿਲ ਰਿਹਾ ਜੀ Rashan card.
ਇਹ ਇਹਨਾਂ ਦਾ ਕੀ ਚੱਕਰ ਹੈ ਜੀ? ਤੁਹਾਡੇ ਨਾਲ ਗੱਲ ਹੋਈ ਹੋਊਗੀ, ਇਹਨਾਂ ਦਾ ਕੀ ਚੱਕਰ?
ਨਹੀਂ, ਮੇਰੀ ਇਹਨਾਂ ਨਾਲ ਕੋਈ ਗੱਲ ਨਹੀਂ, ਮੈਂ ਤਾਂ ਹੀ ਤਾਂ ਬੁਲਾ ਰਿਹਾ ਸੀਗਾ, ਪਰ ਹਜੇ ਅੰਦਰ ਆਏ ਨਹੀਂ ਹੈਗੇ। ਦੇਖਦੇ ਹਾਂ, ਸੁਣ ਲੈਣ ਇਹਨਾਂ ਦੀ ਕੀ ਪ੍ਰੋਬਲਮ ਜਦੋਂ ਆਉਣਗੇ।
ਇਹ ਕਹਿੰਦੇ ਜੀ ਪਹਿਲਾਂ ਵੀ ਅਸੀਂ ਆਏ ਹਾਂ, ਗੱਲ ਹੁੰਦੀ ਰਹੀ ਆ, ਕਹਿੰਦੇ ਪਿੰਡ 'ਚ ਕੋਈ ਕਮੇਟੀ ਬਣੀ ਆ, ਉਹਨਾਂ ਵੱਲੋਂ ਜਾਂਚ ਕਰਕੇ ਦੱਸਿਆ ਗਿਆ ਵੀ ਇਹ ਰਸੂਖਦਾਰ ਲੋਕ ਨੇ, ਇਹਨਾਂ ਦੀਆਂ ਕਣਕਾਂ ਬੰਦ ਕੀਤੀਆਂ ਜਾਣ। ਜਿੱਦਾਂ ਸਰਕਾਰ ਵੱਲੋਂ ਹੁਣ ਲਹਿਰ ਚਲਾਈ ਜਾ ਰਹੀ ਆ ਕਿ ਜਿੱਦਾਂ ਪੁਰਾਣੀਆਂ ਸਰਕਾਰਾਂ 'ਚ ਜੋ ਰਸੂਖਦਾਰ ਸੀਗੇ ਉਹ ਇਦਾਂ ਦਾ ਲਾਭ ਲੈਂਦੇ ਸੀਗੇ, ਉਹ ਬੰਦ ਕੀਤੇ ਜਾਣ, ਕਹਿੰਦੇ ਇਦਾਂ ਦਾ ਸਾਨੂੰ ਦੱਸਿਆ ਗਿਆ ਜੀ।
ਨਹੀਂ, ਐਕਚੁਅਲੀ ਸਾਡੀ ਅਸੀਂ ਤਾਂ ਹੁਣ ਮਤਲਬ ਪੋਸਟਿੰਗ ਸਾਡੀ ਪਿੱਛੇ ਹੋਈ ਹੈ ਥੋੜ੍ਹੀ, ਇੱਕ ਮਹੀਨਾ ਕੀ ਪਹਿਲਾਂ, ਠੀਕ ਹੈ ਨਾ ਜੀ। ਅਤੇ ਉਸ ਤੋਂ ਪਹਿਲਾਂ ਜੋ ਸਰਵੇ ਹੋਇਆ, ਉਸ ਦੇ ਦੌਰਾਨ ਜੇ ਕਿਸੇ ਦਾ ਕੱਟਿਆ ਗਿਆ, ਉਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਕਿਹਦਾ ਕਿਹਦਾ ਕੱਟਿਆ ਗਿਆ ਉਹ। ਹੁਣ ਤਾਂ ਜੋ ਆਨਲਾਈਨ ਰਿਕਾਰਡ ਬੋਲ ਰਿਹਾ, ਉਹਨਾਂ ਨੂੰ ਹੀ ਇਹ ਦਿੱਤੀ ਜਾ ਰਹੀ ਹੈ।
ਜੀ।
ਹਾਂਜੀ।
ਤੇ ਉਹਨਾਂ ਦਾ ਹੁਣ ਕਿੱਦਾਂ ਮਸਲਾ ਹੱਲ ਹੋਊਗਾ ਜੀ? ਲੋਕ ਬੈਠੇ ਨੇ, ਹੁਣ ਤੁਸੀਂ ਉਹਨਾਂ ਦੇ ਚੈੱਕ ਕਰੋਗੇ ਆਨਲਾਈਨ ਕਾਰਡ ਚੱਲ ਰਹੇ ਨੇ ਜਾਂ ਕਿੱਦਾਂ ਕੀ?
ਹਾਂਜੀ ਹਾਂ, ਉਹ ਜਦੋਂ ਕੋਈ ਮਰਜ਼ੀ ਆਪਣਾ ਆਧਾਰ ਕਾਰਡ ਦਿਖਾ ਕੇ ਆਪਣਾ ਚੈੱਕ ਕਰਵਾ ਸਕਦਾ, ਜਿਸ ਦਾ ਚੱਲ ਰਿਹਾ ਹੋਊਗਾ ਉਸ ਨੂੰ ਕਣਕ ਜ਼ਰੂਰ ਦਿੱਤੀ ਜਾਊਗੀ।
ਜੀ, ਜਿਨ੍ਹਾਂ ਦੇ ਬੰਦ ਹੋ ਗਏ ਨੇ ਜੀ, ਉਹਦਾ ਕੀ ਕਾਰਨ ਆ ਫਿਰ? ਉਹਨਾਂ ਉਹ ਕੀ ਕਰਨ ਅੱਗੇ ਲੋਕ?
ਉਹ ਆਪਣੀ ਐਪਲੀਕੇਸ਼ਨ ਦੇ ਸਕਦੇ ਨੇ ਐਸ ਡੀ ਐਮ ਦਫ਼ਤਰ ਵੀ, ਉਹਨਾਂ ਦਾ ਜ਼ਿਆਦਾ ਕਾਰਨ ਪਤਾ ਲੱਗ ਜੂ ਕਿਉਂ ਕੱਟਿਆ ਗਿਆ। ਜੇ ਉਹਨਾਂ ਦਾ ਗਲਤ ਕੱਟਿਆ ਗਿਆ, ਦੁਬਾਰਾ ਆਪਣੀ ਐਪਲੀਕੇਸ਼ਨ ਦੇ ਸਕਦੇ ਨੇ ਐਸ ਡੀ ਐਮ ਦਫ਼ਤਰ ਜਾਂ ਡੀ ਸੀ ਦਫ਼ਤਰ।
ਜੀ ਜੀ, ਧੰਨਵਾਦ ਜੀ।
ਹੁਣ।
ਸੋ ਇਹ ਸਨ ਉੱਚ ਅਧਿਕਾਰੀ ਜਿਨ੍ਹਾਂ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਆਨਲਾਈਨ ਕਾਰਡ ਚੱਲ ਰਹੇ ਨੇ ਉਹਨਾਂ ਨੂੰ ਹਰ ਇੱਕ ਸਹੂਲਤ ਆ ਜਿਹੜੀ ਦਿੱਤੀ ਜਾਊਗੀ। ਇਹਨਾਂ ਦੇ ਕਾਰਡ ਬੰਦ ਹੋਏ ਨੇ, ਕੀ ਹੋਇਆ, ਇਹਨਾਂ ਨਾਲ ਗੱਲ ਕਰਕੇ ਪਤਾ ਲੱਗਣਾ ਹੈ। ਉਹ ਕਹਿੰਦੇ ਜੀ ਅਸੀਂ ਬੁਲਾ ਰਹੇ ਹਾਂ, ਸਾਨੂੰ ਪਤਾ ਨਹੀਂ ਕੀ ਕਾਰਨ ਆ, ਆਨਲਾਈਨ ਕਾਰਡ ਚੱਲਦੇ ਨੇ ਜਾਂ ਕੀ, ਅਸੀਂ ਚੈੱਕ ਕਰਨੇ ਨੇ। ਤੁਸੀਂ ਗਏ ਨਹੀਂ ਇਹਨਾਂ ਕੋਲ ਚੈੱਕ?
ਅਸੀਂ ਜੀ ਕ- ਕਾਫੀ ਚਿਰ ਦੇ ਜੀ, ਚਾਰ ਮਹੀਨੇ ਹੋ ਗਏ ਸਾਡੇ ਕੋਲ- ਇਹਨਾਂ ਕੋਲ ਆਉਂਦੇ ਨੂੰ। ਇਹਨਾਂ ਨੂੰ ਅਸੀਂ ਲਿਸਟਾਂ ਵੀ ਦੇ ਕੇ ਗਏ ਆ ਪਹਿਲਾਂ, ਇਹ ਸਾਨੂੰ ਜਾਨੀ ਲਾਰੇ ਲਾ ਕੇ ਤੋਰ ਦਿੰਦੇ ਨੇ ਜੀ। ਹਾਂ ਤਾਂ ਜੀ ਅੱਜ ਅਸੀਂ ਜਾਨੀ ਆਪਣਾ ਇਹ ਕੰਮ ਕੀਤਾ, ਤੁਹਾਨੂੰ ਬੁਲਾਇਆ ਜੀ ਵੀ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚੇ, ਤਾਂ ਕਰਕੇ ਇਹ ਹੁਣ ਕਹਿ ਰਹੇ ਨੇ ਵੀ ਇਹ ਸਾਡੇ ਕੋਲ ਆ ਕੇ ਗੱਲ ਕਰਨ। ਸਾਡੇ ਨਾਲ ਕੋਈ ਇਦਾਂ ਦੀ ਗੱਲ ਨਹੀਂ ਕੀਤੀ ਜੀ ਇਹਨਾਂ ਨੇ।
ਤੁਸੀਂ ਗੱਲ ਕਰੋ, ਜੋ ਅੱਗੇ ਹੁੰਦਾ ਏ ਉਹ ਜ਼ਰੂਰ ਦੱਸਿਓ ਤੁਸੀਂ ਕੀ ਹੁੰਦਾ ਏ, ਤੇ ਗੱਲ ਕਰਕੇ ਦੱਸ ਦਿਓ।
ਇਹ ਆ ਜੀ, ਇਹ ਦੇਖੋ ਪਹਿਲਾਂ ਅਸੀਂ
ਹਾਂਜੀ
ਐਪਲੀਕੇਸ਼ਨ ਮੇਰੇ ਤੋਂ ਲਵਾਈ ਸੀ ਜੀ ਤਿੰਨ ਸ- ਮਹੀਨੇ ਪਹਿਲਾਂ।
ਐਪਲੀਕੇਸ਼ਨਾਂ ਸਾਰੀਆਂ ਕਰਕੇ ਗਏ ਆ।
ਇਹ ਕਹਿੰਦੇ ਵੀ ਇੱਕ ਮਹੀਨੇ ਬਾਅਦ ਆ ਕੇ ਮਿਲ ਕੇ ਜਾਇਓ ਸਾਨੂੰ, ਤੇ ਇਹ ਇਹ ਐਪਲੀਕੇਸ਼ਨ ਲਗਵਾਤੀ ਇਹਨਾਂ ਕੋਲ, ਇਹ ਜਮ੍ਹਾਂ ਵੀ ਹੋ ਗਈ, ਆਨਲਾਈਨ ਕਰਤੀ।
ਹਾਂਜੀ।
ਕਹਿੰਦੇ ਵੀ ਤੁਸੀਂ ਸਾਨੂੰ ਪੁੱਛ ਕੇ ਜਾਇਓ ਵੀ ਉਰੇ ਹੋ ਗਿਆ। ਅਸੀਂ ਦੋ ਵਾਰ ਆਲੇ, ਕਹਿੰਦੇ ਸਟਾਫ ਬਦਲ ਗਿਆ, ਕੁਛ ਨਹੀਂ ਹੋਣਾ ਹੈਗਾ, ਵੀ ਇਹ ਦਸੰਬਰ ਮਸੀ- ਮਹੀਨੇ ਵਿੱਚ ਵੀ ਦੁਬਾਰੇ ਤੋਂ ਤੁਹਾਡੇ ਕਾਰਡ ਵੀ ਨਿਊ, ਹਾਂਜੀ, ਅਪਲਾਈ ਹੋਣਗੇ। ਇਹਨਾਂ ਨੇ ਕੁਛ ਵੀ ਸਾਨੂੰ ਇਦਾਂ ਹੀ ਮੋੜੀ ਜਾਂਦੇ ਨੇ। ਅਸੀਂ ਦੋ ਵਾਰ, ਤਿੰਨ ਵਾਰ ਆ ਲਏ।
ਹੁਣ ਦਸੰਬਰ ਹੈ ਜੀ, ਹੁਣ ਹੁਣ ਕੀ ਕਹਿ ਰਹੇ ਨੇ?
ਹਾਂਜੀ, ਦਸੰਬਰ।
ਹੁਣ ਦੇਖ ਲਓ,
ਹੁਣ ਅਸੀਂ ਗਏ ਨਹੀਂ ਹਜੇ ਜੀ, ਮਤਲਬ ਕਿ ਹੁਣ ਇਹਨਾਂ ਨੂੰ ਪੁੱਛਿਆ ਨਹੀਂ ਹਜੇ, ਮਤਲਬ ਵਾਪਸ।
ਤੁਸੀਂ ਦੇਖੋ ਇੱਕ ਵਾਰ ਕੀ ਕਹਿੰਦੇ ਨੇ ਤੇ ਉਹ ਮਸਲੇ ਤੇ ਕੀ ਹੱਲ ਨਿਕਲ।
ਆਪਣੇ ਸ਼ਾਹਪੁਰ ਤੋਂ ਆਏ ਨੇ
ਹਾਂਜੀ
ਗਏ ਸੀ, ਅਸੀਂ ਵੀ ਆਏ ਸੀ ਦੋਨੋਂ ਜੀ। ਸਾਨੂੰ ਵੀ ਉਹਨਾਂ ਨੇ ਕਿਹਾ ਸੀ ਵੀ ਐਪਲੀਕੇਸ਼ਨ ਦੇ ਜਾਓ ਵੀ ਅਸੀਂ ਤੁਹਾਡਾ ਛ- ਕਾਰਡ ਚਾਲੂ ਕਰ ਦਾਂਗੇ, ਵੀ ਅਸੀਂ ਇਹ ਕਹਾਂਗੇ ਕਿ ਗਲਤੀ ਨਾਲ ਕੱਟਿਆ ਗਿਆ ਤੇ ਹੁਣ ਕਣਕ ਆਈ ਹੈ, ਹੁਣ ਸਾਨੂੰ ਮਿਲੀ ਨਹੀਂ। ਅਸੀਂ ਦੇ ਕੇ ਗਏ ਸੀ, ਪਰ ਇਹ ਗੱਲ ਵੀ ਦੇਖੋ, ਪਹਿਲਾਂ ਤੇ ਬਾਦਲ ਸਰਕਾਰ ਨੇ ਬਣਾਏ, ਫਿਰ ਕੈਪਟਨ ਸਰਕਾਰ ਨੇ ਨਹੀਂ ਕੱਟੀ ਕਣਕ, ਹੁਣ ਹੁਣ ਕਾਹਤੋਂ ਕੱਟੀ ਗਈ ਹੈ? ਵੀ ਇਹ ਦੇਖੋ, ਇੱਕ ਨਹੀਂ ਬਣਾਇਆ ਹੈਗਾ, ਕੱਟੀ ਜਾ ਰਹੀ ਗਏ ਨੇ
ਬਣਾਇਆ ਤਾਂ ਇੱਕ ਨਹੀਂ ਇਹਨਾਂ ਨੇ।
ਬੀਬੀ, ਵੋਟਾਂ ਤਾਂ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਤੁਸੀਂ ਵੀ ਪਾਈਆਂ ਹੋਣੀਆਂ, ਲੱਗ ਰਿਹਾ
ਜੀ। ਵੋਟਾਂ ਪਾਈਆਂ ਹੋਈਆਂ, ਵੋਟਾਂ ਕਰਕੇ ਬਣੇ ਹੋਏ ਨੇ ਇਹ, ਜਨਤਾ ਦੀ ਵੋਟਾਂ ਨਾਲ ਬਣੇ ਨੇ, ਆਪ ਤਾਂ ਨਹੀਂ ਬਣੇ ਹੋਏ। ਇਹ ਵੀ ਤਾਂ ਸੋਚਣਾ ਚਾਹੀਦਾ ਜੇ ਸਰਕਾਰ ਨੇ। ਹਾਂ, ਦੂਜੀ ਗੱਲ ਇਹ ਵੇ, ਸਾਨੂੰ ਦੱਸਣ ਸਾਡੇ ਪਿੰਡ ਦੀ ਕਿਹੜੀ ਕਮੇਟੀ ਹੈ। ਸਾਡੇ ਪਿੰਡ ਦੀ ਕੋਈ ਕਮੇਟੀ।
ਉਹ ਤਾਂ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਇਦਾਂ ਦੀ ਕੋਈ ਕਮੇਟੀ ਦਾ ਇਹ ਅਧਿਕਾਰੀ।
ਇਹ ਕਹਿੰਦੇ ਸੀ, ਕਹਿੰਦੇ
ਉਹ ਕਹਿੰਦੇ ਸਾਡੀ ਤਾਂ ਹੁਣ ਬਦਲੀ ਹੋਈ ਆ, ਸਾਨੂੰ ਤਾਂ ਪਤਾ ਹੀ ਨਹੀਂ।
ਨਾ ਜੀ ਨਾ, ਸਾਨੂੰ ਜਦੋਂ
ਇਹਨਾਂ ਨੇ ਕਿਹਾ ਹੋਇਆ ਸੀ, ਕਹਿੰਦੇ ਸੀ ਵੀ ਤੁਹਾਡੇ ਪਿੰਡ ਦੇ ਵਿੱਚੋਂ ਕਟਾਏ ਗਏ ਨੇ, ਕਮੇਟੀ ਬਣੀ ਹੋਈ ਹੈ। ਸਾਡੇ ਪਿੰਡ ਦੀ ਕੋਈ ਕਮੇਟੀ ਨਹੀਂ ਹੈਗੀ, ਕੋਈ ਨਹੀਂ ਇਸ ਦਾ ਕਟਾਉਂਦਾ ਹੈਗਾ। ਇਹ ਤਾਂ ਕਾਰਨ ਨਾ ਜੋ ਹੋਇਆ ਡੀਪੂ ਵਾਲੇ ਤੋਂ ਹੋਇਆ ਜੀ, ਸਹੀ ਗੱਲ ਦੱਸਾਂਗੇ। ਇਹ ਡੀਪੂ ਆ, ਇਹ ਸਾਡੇ ਪਿੰਡ ਦਾ ਹੈ ਜੀ।
ਡਿਪੂ ਹੋਲਡਰ ਕਿੱਥੇ ਦਾ ਜੀ?
ਪਹਿਲਾਂ ਸਾਡੇ ਭਾਟੀਆ ਸੀਗਾ, ਉਹਨਾਂ ਕਿਸੇ ਦਾ ਕਦੇ ਕੱਟਿਆ ਨਹੀਂ ਸੀ, ਕਦੇ ਕਿਸੇ ਦੀ ਕਣਕ ਨਹੀਂ ਸੀ ਉਹ ਕਰੀ ਹੈਗੀ। ਹਰ ਇੱਕ ਨੂੰ ਕਣਕ ਮਿਲਦੀ ਸੀ। ਜੇ ਪਰਚੀ ਨਹੀਂ ਸੀ ਕੱਟੀ ਜਾਂਦੀ, ਜਿੱਦਣ ਕਣਕ ਮਿਲਦੀ ਸੀ ਉਦਣ ਪਰਚੀ ਕੱਟਦਾ ਸੀ, ਸਭ ਨੂੰ ਕਣਕ ਦਿੰਦਾ ਸੀਗਾ। ਹੁਣ ਹੁਣ ਇਹ ਜਿੱਦਣ ਦਾ ਡੀਪੂ ਬਦਲਿਆ ਗਿਆ, ਉਦਣ ਦਾ ਬਹੁਤ ਘਾਲਾ ਵਾਲਾ ਹੋ ਰਿਹਾ। ਇਹ ਨਹੀਂ ਸਾਨੂੰ ਪਤਾ ਕਿਉਂ ਕਰ ਰਹੇ ਆ।
ਡਿਪੂ ਹੋਲਡਰ ਨਾਲ ਆ ਜੀ ਇਹਨਾਂ ਦੇ ਮਿਲਿਆ ਹੋਇਆ ਡਿਪੂ ਹੋਲਡਰ।
ਹਾਂਜੀ।
ਡਿਪੂ ਹੋਲਡਰ ਜੇਕਰ ਇਹ ਦੇਖੋ ਜੀ, ਜਦੋਂ ਕਣਕ ਆਉਂਦੀ ਆ ਤਾਂ ਸਭ ਦੀ ਆਉਂਦੀ ਆ। ਇਹ ਪਰਚੀਆਂ ਕੱਟਦੇ ਨੇ ਜੀ, ਕਹਿ ਦਿੰਦੇ ਨੇ ਜੀ ਇਹ ਕਰ ਜੀ ਕੋਟਾ ਖਤਮ ਹੋ ਗਿਆ ਜੀ। ਜਿਹੜੀ ਕਣਕ ਬਚੀ ਪੈ ਰਹਿੰਦੀ ਆ, ਉਹ ਕਣਕ ਇਹ ਜੀ ਆਪ ਆਪ ਵਰਤਦੇ ਨੇ, ਵੇਚ ਦਿੰਦੇ ਨੇ।
ਹੂੰ ਸੋ ਵੱਡੇ ਗੰਭੀਰ ਆਰੋਪ ਨੇ ਲਗਾਏ ਜਾ ਰਹੇ ਨੇ।
ਹਾਂ ਜੀ, ਬੈਲੈਂਸ ਕਹਿ ਦਿੰਦੇ ਨੇ ਖਤਮ ਹੋ ਗਿਆ ਇਹ।
ਵੀਰ ਸਾਹਪੁਰ ਤੋਂ ਵੀ ਆਏ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਮੈਂ ਪ੍ਰਾਈਵੇਟ ਪ੍ਰਾਈਵੇਟ ਜੋਬ ਕਰਦਾ ਜੀ, ਤੇ ਪਿਛਲੇ ਦਸ ਸਾਲ ਤੋਂ ਫਾਰਮ ਭਰਦਾ ਆ ਰਿਹਾ ਜੀ, ਕੋਈ ਵੀ ਅ, ਕਣਕ ਦਾ ਕਾਰਡ ਨਹੀਂ ਬਣਿਆ ਜੀ, Rashan card ਨਹੀਂ ਬਣਿਆ।
ਕੁਲਦੀਪ। ਹਾਂਜੀ ਜੀ। ਬਣੇ ਨਹੀਂ?
ਨਹੀਂ।
ਕੀ ਕਹਿੰਦੇ ਨੇ?
ਬਣੇ ਨਹੀਂ ਕੋਈ, ਥੋ ਜਵਾਬ ਨਹੀਂ ਦਿੰਦੇ ਜੀ। ਦੋ ਬਾਰ ਗੇੜਾ ਮਾਰ ਕੇ ਮੁੜ ਜਾਂਦੇ, ਕਹਿੰਦੇ ਲੈ ਸਾਈਡ ਬੰਦ ਹੈ ਜੀ।
ਅੱਛਾ, ਸੋ ਇਦਾਂ ਦੇ ਹੀ ਮਸਲੇ ਨੇ ਜੀ। ਇੱਥੇ ਜਿਹੜੇ ਵੀਰ ਪਹੁੰਚੇ ਨੇ, ਹੋਰ ਵੀ ਆ ਰਹੇ ਨੇ। ਸੋ ਮਿਲਣ ਦੀ ਗੱਲ ਕਹੀ ਜਾ ਰਹੀ ਹੈ, ਇੱਕ ਵਾਰ ਮਿਲ ਲੈਣ, ਕਿਸ ਤਰ੍ਹਾਂ ਹੱਲ ਨਿਕਲਦਾ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਕਹਿੰਦੇ ਜੇ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਸਾਰੇ ਪਿੰਡ ਦੀਆਂ ਜਿਹੜੇ ਇਦਾਂ ਦੇ ਦੁਖੀ ਲੋਕ ਨੇ ਉਹਨਾਂ ਨਾਲ ਮਿਲ ਕੇ ਬੈਠ ਕੇ ਇੱਕ ਮੀਟਿੰਗ ਕਰਕੇ ਲ- ਵੱਡਾ ਸੰਘਰਸ਼ ਆ ਜਿਹੜਾ ਵਿੱਢਿਆ ਜਾਊਗਾ। ਕਿੱਦਾਂ ਮਸਲੇ ਦਾ ਹੱਲ ਹੁੰਦਾ ਏ, ਕੀ ਦਿੱਕਤ ਆ, ਕਿਉਂ ਕਣਕ ਕੱਟੀ ਗਈ ਹੈ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਕਹਿੰਦੇ ਜੀ ਦੋ ਦੋ ਮਹੀਨਿਆਂ ਤੋਂ ਕਣਕ ਕੱਟੀ ਗਈ ਆ, ਅਸੀਂ ਤਾਂ ਖਰੀਦ ਕੇ ਵੀ ਨਹੀਂ ਰੱਖੀ ਵੀ ਚਲੋ ਸਰਕਾਰ ਵੱਲੋਂ ਆ ਰਹੀ ਆ, ਗੁਜ਼ਾਰਾ ਚੱਲ ਰਿਹਾ ਏ। ਸੋ ਭੁੱਖੇ ਮਰਨ ਵਾਲੇ ਹਾਲਾਤ ਨੇ ਲੋਕ ਕਹਿੰਦੇ ਸਾਡੇ ਬਣੇ ਪਏ ਨੇ। ਦਾਅਵੇ ਤਾਂ Maharaja Ranjit Singh ਦੇ ਰਾਜ ਵਰਗੇ ਕੀਤੇ ਜਾ ਰਹੇ ਨੇ। ਲੋਕ ਵੀ ਬਹੁਤ ਸਾਰੇ ਅੱਗੇ ਹੋ ਕੇ ਕਹਿੰਦੇ ਨੇ, ਕਹਿੰਦੇ ਜੀ Maharaja Ranjit Singh ਵਰਗਾ ਰਾਜ ਆ ਜਿਹੜਾ ਉਹ ਆ ਗਿਆ ਏ। ਪਰ ਇਹ ਲੋਕ ਨੇ ਜਿਹੜੇ ਜ਼ਮੀਨੀ ਪੱਧਰ ਤੇ ਕਹਿ ਰਹੇ ਨੇ ਕਿ ਦਫ਼ਤਰਾਂ 'ਚ ਬੈਠ ਕੇ ਜਾਂ ਇੱਦਾਂ ਗੱਲਾਂ ਮਾਰ ਕੇ Maharaja Ranjit Singh ਦਾ ਰਾਜ ਨਹੀਂ ਬਣਦਾ। ਰਾਜ Maharaja Ranjit Singh ਵਰਗਾ ਬਣਾਉਣ ਵਾਸਤੇ ਜ਼ਮੀਨੀ ਪੱਧਰ ਤੇ ਕੰਮ ਕਰਨੇ ਪੈਂਦੇ ਨੇ। ਸੋ ਉਹ ਕ- ਕੰਮ ਕਦੋਂ ਹੁੰਦੇ ਨੇ, ਕਦੋਂ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਹੱਲ ਹੁੰਦੀਆਂ ਨੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਨੀਲ ਕੌੜਾ ਦੇ ਨਾਲ Manwinder Singh Tiwana, ਪਾਸੋਂ।